ਤੇ ਜੰਮੂ ਕਸ਼ਮੀਰ ਦੇ ਕੁਪਵਾੜਾ 'ਚ ਸ਼ਹੀਦ ਹੋਏ ਨੌਜਵਾਨ ਲਵਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਮਾਨਸਾ ਦੇ ਪਿੰਡ ਅਕਲੀਆ 'ਚ ਚੌਵੀ ਸਾਲਾ ਅਗਨੀਵੀਰ ਜਵਾਨ ਲਵਪ੍ਰੀਤ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਲਵਪ੍ਰੀਤ ਸਿੰਘ ਨੂੰ ਆਖਰੀ ਵਿਦਾਈ ਦਿੱਤੀ ਗਈ। ਇਸ ਦੌਰਾਨ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸ਼ਹੀਦ ਨੂੰ ਆਖਰੀ ਸਲਾਮ ਕਰਨ ਲਈ ਮੌਜੂਦ ਰਹੇ। ਲੋਕਾਂ ਵੱਲੋਂ ਲਵਪ੍ਰੀਤ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ ਗਏ। ਤੇ ਜੰਮੂ ਕਸ਼ਮੀਰ ਦੇ ਕੁਪਵਾੜਾ 'ਚ ਬੀਤੇ ਦਿਨੀ ਦਹਿਸ਼ਤਗਰਦਾਂ ਦੀ ਗੋਲੀ ਲੱਗਣ ਕਾਰਨ ਮਾਨਸਾ ਦੇ ਪਿੰਡ ਅਕਲੀਆ ਦਾ ਚੌਵੀ ਸਾਲਾ ਅਗਨੀਵੀਰ ਜਵਾਨ ਲਵਪ੍ਰੀਤ ਸਿੰਘ ਸ਼ਹੀਦ ਹੋ ਗਿਆ ਸੀ। ਲਵਪ੍ਰੀਤ ਸਿੰਘ ਭਾਰਤੀ ਫੌਜ ਵਿੱਚ ਅਗਨੀਵੀਰ ਵਜੋਂ ਦੋ ਸਾਲ ਪਹਿਲਾਂ ਭਰਤੀ ਹੋਇਆ ਸੀ ਅਤੇ ਕੁਪਵਾੜਾ ਵਿੱਚ ਡਿਊਟੀ ਦੌਰਾਨ ਦਹਿਸ਼ਤਗਰਦਾਂ ਨੇ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਲਵਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਪਿੰਡ ਲਿਆਂਦੀ ਗਈ ਅਤੇ ਹੁਣ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਉਧਰ ਲਵਪ੍ਰੀਤ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਪਹੁੰਚੇ, ਜਿਨ੍ਹਾਂ ਨੇ ਕਿ ਅਗਨੀਵੀਰ ਸਕੀਮ ਨੂੰ ਲੈ ਕੇ ਸਵਾਲ ਚੁੱਕੇ ਨੇ।
ਕਿਉਂਕਿ ਚਾਰ ਪੰਜ ਸਾਲਾਂ ਦੇ ਵਿੱਚ ਤਾਂ ਨੌਜਵਾਨ ਇੱਕ ਟ੍ਰੇਨਡ ਸਿਪਾਹੀ ਬਣਦਾ ਹੈ ਤੇ ਦੋ ਸਾਲ ਮਹਿਜ਼ ਭਰਤੀ ਹੋਏ ਨੂੰ ਹੋਇਆ ਤੇ ਇਹਨਾਂ ਨੂੰ ਇੰਨੀਆਂ ਵੱਡੀਆਂ ਡਿਊਟੀਆਂ ਤੇ, ਜਿੱਥੇ ਬਾਹਰੀ ਤਾਕਤਾਂ ਤੇ ਅੰਦਰੂਨੀ ਤਾਕਤਾਂ ਨਾਲ ਲੜਨਾ ਪੈਂਦਾ ਹੈ, ਸ਼ਾਇਦ ਨੌਜਵਾਨ ਹਾਲੇ ਇੰਨੇ ਪੂਰੇ ਪਰਪੱਕ ਨਹੀਂ ਹੁੰਦੇ ਆਪਣੀ ਡਿਊਟੀ ਪ੍ਰਤੀ। ਤਾਂ ਮੇਰਾ ਖਿਆਲ ਹੈ ਉੱਥੇ ਐਕਸਪੀਰੀਅੰਸ ਤੇ ਹੰਢੇ ਹੋਏ ਜਿਹੜੇ ਸਾਡੇ ਸੋਲਜਰ ਹੁੰਦੇ ਨੇ, ਉਹ ਹੀ ਤੈਨਾਤ ਹੋਣੇ ਚਾਹੀਦੇ ਨੇ। ਇੰਨਾ ਜਲਦੀ ਇਹਨਾਂ ਨਵੇਂ ਮੁੰਡਿਆਂ ਦੀ ਤੈਨਾਤੀ ਬਾਰਡਰ ਏਰੀਆ 'ਚ, ਖਾਸ ਕਰਕੇ ਹਾਈ ਅਲਟੀਚਿਊਡ ਜਾਂ ਰਿਸਕੀ ਜਗ੍ਹਾ ਦੇ ਉੱਤੇ, ਕਾਫੀ ਟ੍ਰੇਨਿੰਗ ਕਾਫੀ ਮੁਸ਼ੱਕਤ ਤੋਂ ਬਾਅਦ ਲਾਉਣੀ ਚਾਹੀਦੀ ਹੈ।
ਕੀ ਕਹੋਗੇ ਕਿ ਆਮ ਪਰਿਵਾਰ ਦਾ ਨੌਜਵਾਨ ਸੀ ਇਹ, ਸਰਕਾਰ ਵੱਲੋਂ ਨਾ ਪੰਜਾਬ ਵੱਲੋਂ ਨਾ ਸੈਂਟਰ ਵੱਲੋਂ ਕੋਈ ਹਲੇ ਵਿੱਤੀ ਸਹਾਇਤਾ ਲਈ ਕੋਈ ਐਲਾਨ ਨਹੀਂ ਆਇਆ ਜੀ।
ਮੈਂ ਉਹੀ ਉਹੀ ਕਰ ਰਿਹਾ ਮੈਂ। ਸਾਡੀ ਇੱਕ ਬੜਾ ਸ਼ਾਨ ਵਾਲਾ ਦੇਸ਼ ਦੀ ਸੁਰੱਖਿਆ ਦਾ ਬੜਾ ਵੱਡੀ ਏਜੰਸੀ ਹੈ ਜਿਹੜੀ ਫੌਜ ਹੈ, ਪਰੰਤੂ ਫੌਜ ਦੇ ਨਾਲ ਵੀ ਖਿਲਵਾੜ ਕਰਨ ਲੱਗ ਗਏ ਨੇ। ਚਾਰ ਸਾਲ ਦੀ ਭਰਤੀ, ਚਾਰ ਸਾਲ ਦੇ ਵਿੱਚ ਕੀ ਤਾਂ ਜਵਾਨ ਟ੍ਰੇਨਡ ਹੋ ਜਾਊਗਾ, ਕੀ ਜਵਾਨ ਸਰਵਿਸ ਕਰਕੇ ਘਰ ਆ ਜਾਊਗਾ? ਇਹਨਾਂ ਦਾ ਭਵਿੱਖ ਵਿਚਾਰਿਆਂ ਦਾ ਬਿਲਕੁਲ ਹੀ ਮੈਂ ਕਹਿੰਨੂੰ ਚੰਗਾ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ ਚਾਰ ਸਾਲ ਦੇ ਵਿੱਚ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਤਾਂ ਪਰਿਵਾਰ ਕਿੱਥੇ ਜਾਊਗਾ? ਕਮ ਕਮ ਸੇ ਕਮ ਜੇ ਰੈਗੂਲਰ ਫੌਜ 'ਚ ਹੋਊਗਾ ਤਾਂ ਉਹਦੀ ਪੈਨਸ਼ਨ ਸੰਬੰਧੀ, ਉਹਦੀ ਗ੍ਰੈਜੂਟੀ ਸੰਬੰਧੀ, ਉਹਨੂੰ ਉਹਦਾ ਇੰਸ਼ੋਰੈਂਸ ਪਰਿਵਾਰ ਨੂੰ ਕਾਫੀ ਹੱਦ ਤੱਕ ਸੇਫ ਕਰਦਾ, ਪਰੰਤੂ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਸਾਨੂੰ ਇਹਨਾਂ ਪਰਿਵਾਰਾਂ ਦੀ ਬੜੀ ਚਿੰਤਾ ਹੁੰਦੀ ਹੈ ਔਰ ਸਰਕਾਰ ਤੋਂ ਉਮੀਦ ਕਰਦੇ ਹਾਂ ਇਹਨਾਂ ਨੂੰ ਯੋਗ ਮੁਆਵਜ਼ਾ, ਇਹਨਾਂ ਦੇ ਪਰ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਦੇ ਕੇ ਜ਼ਰੂਰ ਨਿਵਾਜਣਾ ਚਾਹੀਦਾ। ਬੜੀ ਵੱਡੀ ਕੁਰਬਾਨੀ ਹੈ ਇਸ ਬੱਚੇ ਦੀ ਦੇਸ਼ ਲਈ।
ਉਧਰ ਲਵਪ੍ਰੀਤ ਸਿੰਘ ਦੀ ਮੌਤ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਬੀਤੇ ਦਿਨੀ ਦੁੱਖ ਜਤਾਇਆ ਗਿਆ ਸੀ। ਉਹਨਾਂ ਨੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਉਂਦਿਆਂ ਕਿਹਾ ਸੀ ਕਿ ਬਹਾਦਰ ਜਵਾਨ ਦੇ ਦੇਸ਼ ਪ੍ਰਤੀ ਹੌਸਲੇ ਅਤੇ ਸਿਦਕ ਨੂੰ ਦਿਲੋਂ ਸਲਾਮ। ਮੁੱਖ ਮੰਤਰੀ ਨੇ ਇਸ ਔਖੇ ਸਮੇਂ ਵਿੱਚ ਪਰਿਵਾਰ ਦੀ ਹਰ ਸੰਭਵ ਮਦਦ ਕਰਨ ਦਾ ਐਲਾਨ ਵੀ ਕੀਤਾ ਸੀ। ਤਾਂ ਦੱਸ ਦਈਏ ਕਿ ਲਵਪ੍ਰੀਤ ਸਿੰਘ ਭਾਰਤੀ ਫੌਜ ਵਿੱਚ ਨਰਿੰਦਰ ਮੀਡੀਅਮ ਰੈਜੀਮੈਂਟ ਯੂਨਿਟ 'ਚ ਤੈਨਾਤ ਸੀ। ਉਸ ਦਾ ਦਹਿਸ਼ਤਗਰਦਾਂ ਨਾਲ ਬੁੱਧਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਮੁਕਾਬਲਾ ਹੋਇਆ ਸੀ। ਇਸ ਦੌਰਾਨ ਗੋਲੀ ਲੱਗਣ ਕਾਰਨ ਲਵਪ੍ਰੀਤ ਸਿੰਘ ਜ਼ਖਮੀ ਹੋ ਗਿਆ ਸੀ ਅਤੇ ਉਸ ਨੂੰ ਫੌਜ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਲਵਪ੍ਰੀਤ ਸਿੰਘ ਨੇ ਦਮ ਤੋੜ ਦਿੱਤਾ ਸੀ। ਤਾਂ ਦੱਸ ਦਈਏ ਕਿ ਲਵਪ੍ਰੀਤ ਸਿੰਘ ਆਪਣੇ ਮਾਪਿਆਂ ਦਾ ਛੋਟਾ ਪੁੱਤਰ ਸੀ ਅਤੇ ਉਸ ਦੇ ਪਰਿਵਾਰ 'ਚ ਮਾਪਿਆਂ ਤੋਂ ਇਲਾਵਾ ਦੋ ਹੋਰ ਛੋਟੇ ਭਰਾ ਵੀ ਨੇ। Bureau report, Central Punjab T V.